ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Malkeet Rauni। ਆਪਾਂ ਜਾਣਦੇ ਹਾਂ ਕਿ ਸਾਡਾ ਬਹੁਤ ਹੀ ਹਰਮਨ ਪਿਆਰਾ ਗਾਇਕ ਤੇ ਅਦਾਕਾਰ Rajvir Jawanda, ਜਿਹਦਾ ਕੱਲ੍ਹ ਐਕਸੀਡੈਂਟ ਹੋ ਗਿਆ ਸੀ, ਫੋਰਟਿਸ 'ਚ ਉਹਦਾ ਇਲਾਜ ਚੱਲ ਰਿਹਾ ਹੈ। ਸਵੇਰੇ ਕੰਵਰ ਗਰੇਵਾਲ ਬਾਈ ਤੇ ਜਸਵੀਰ ਭਾਜੀ ਹੋਰਾਂ ਨੇ ਤੇ ਰਣਜੀਤ ਬਾਵਾ ਬਾਈ ਹੋਰਾਂ ਨੇ, ਸਾਰਿਆਂ ਨੇ ਇੱਕ ਵੀਡੀਓ ਪਾ ਕੇ ਅਪੀਲ ਕੀਤੀ ਹੈ ਕਿ ਉਹ ਬਿਲਕੁਲ ਠੀਕ ਨੇ, ਰਿਕਵਰ ਕਰ ਰਹੇ ਨੇ ਅੱਗੇ ਨਾਲੋਂ। ਸੋ ਉਹਨਾਂ ਬਾਰੇ ਕੋਈ ਵੀ ਗਲਤ ਅਫਵਾਹ ਨਾ ਫੈਲਾਈ ਜਾਵੇ। ਬਹੁਤ ਸਾਰੇ ਲੋਕ ਆਰ ਆਈ ਪੀ ਲਿਖ ਕੇ ਅਮ, ਗਲਤ ਅਫਵਾਹਾਂ ਫੈਲਾ ਰਹੇ ਨੇ। ਸੋ ਇਹ ਬਹੁਤ ਮਾੜੀ ਗੱਲ ਹੈ। ਇਹਦੇ ਨਾਲ ਉਹਦੇ ਚਾਹਣ ਵਾਲਿਆਂ ਨੂੰ, ਪਰਿਵਾਰ ਨੂੰ ਬਹੁਤ ਬੜੀ ਠੇਸ ਪਹੁੰਚਦੀ ਹੈ। ਸੋ ਆਪਾਂ ਸਾਰੇ ਸਗੋਂ ਰਲ ਕੇ ਅਰਦਾਸ ਕਰੀਏ, ਦੁਆ ਕਰੀਏ। ਸਵਾ ਨੌ ਵਜੇ ਨੇ ਹੁਣ, ਹੁਣੇ ਹਸਪਤਾਲ ਚੋਂ ਬਾਹਰ ਖਬਰ ਲੈ ਕੇ ਅਸੀਂ ਆਏ ਹਾਂ ਤੇ ਉਹ ਰਿਕਵਰ ਹੋ ਰਿਹਾ ਹੈ, ਬਾਈ ਰਿਕਵਰ ਕਰ ਰਿਹਾ ਹੈ। ਸੋ ਆਪਾਂ ਇਹ ਅਰਦਾਸ ਬੇਨਤੀਆਂ ਕਰੀਏ ਕਿ ਉਹ ਛੇਤੀ ਤੋਂ ਛੇਤੀ ਰਿਕਵਰ ਹੋ ਕੇ, ਠੀਕ ਹੋ ਕੇ ਆਪਣੇ ਪਰਿਵਾਰ 'ਚ ਪਹੁੰਚੇ। ਸੋ ਗਲਤ ਕਿਸਮ ਦੀਆਂ ਅਫਵਾਹਾਂ ਕਿਰਪਾ ਕਰਕੇ ਨਾ ਫੈਲਾਈਏ ਆਪਾਂ। ਸੋ ਉਹਦੇ ਲਈ ਅਰਦਾਸ ਬੇਨਤੀਆਂ ਦੁਆਵਾਂ ਕਰੀਏ ਤਾਂ ਕਿ ਉਹ ਸਾਡਾ ਪਿਆਰਾ ਨੌਜਵਾਨ, ਸਾਡਾ ਪਿਆਰਾ ਅਦਾਕਾਰ, ਸਾਡਾ ਪਿਆਰਾ ਗਾਇਕ ਆਪਣੇ ਪਰਿਵਾਰ ਵਿੱਚ ਆ ਕੇ ਆਪਣੇ ਪਰਿਵਾਰ ਦੇ ਨਾਲ ਜ਼ਿੰਦਗੀ ਬਤੀਤ ਕਰੇ। ਸੋ ਅੱਗੇ ਨਾਲੋਂ ਰਿਕਵਰ ਕਰ ਰਿਹਾ।